ਉਪਰ ਚੱਲ ਰਹੀ ਹੈਡਿੰਗ ਆਪ ਜਿਨੇ ਪੜੀ ਲਈ ਹੋਣੀ ਹੈ ਜਿਸ ਦੇ ਵਿੱਚ ਲਿਖਿਆ ਹੈ ਗਰੰਥੀ ਸਿੰਘ ਗੁਰੂ ਕਬਜ਼ੀਰ ਜਾ ਪ੍ਰਬੰਧਕ ਕਮੇਟੀ ਦੇ ਟੇਬਲ ਡਾਕਰ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ ਮੈਂ ਇਹ ਵੀਡੀਓ ਬਣਾਉਣ ਦਾ ਜੋ ਮੇਰਾ ਮਕਸਦ ਹੈ ਉਹ ਕੇਵਲ ਤੇ ਕੇਵਲ ਆਪਣੀਆਂ ਮਜਬੂਰੀਆਂ ਤੁਹਾਡੇ ਸਾਹਮਣੇ ਰੱਖਣੀਆਂ ਜੋ ਸਾਡੇ ਨਾਲ ਬੀਤ ਰਹੀਆਂ ਨੇ ਮੈਂ ਕਿਸੇ ਵੀ ਬਾਦ-ਬਿਵਾਦ ਨੂੰ ਬਤਵਾਉਣਾ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਗੁਰੂ ਘਰ ਨੂੰ ਜਾਂ ਸਿੱਖ ਕੌਮ ਨੂੰ ਕੋਈ ਬਦਨਾਮ ਕਰਨ ਲਈ ਇਹੋ ਜਿਹਾ ਕਦਮ ਚੁੱਕਣਾ ਚਾਹੁੰਦਾ ਸੀ ਪਰ ਮੇਰੀ ਅੱਜ ਤੱਕ ਦੀ ਮਜਬੂਰੀ ਹੋ ਗਈ ਜੋ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ ਅਤੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਜੋ ਸਿੱਖ ਧਰਮ ਦੇ ਭਾਈ ਅਮਰਪਾਲ ਸਿੰਘ ਜੀ ਮੈਨੂੰ ਨੇ ਸਰਦਾਰ ਜਗਦੀਪ ਸਿੰਘ ਜੀ ਥੜੀ ਪੱਤਰਕਾਰ ਵੀਰ ਜੀ ਨੇ ਸਿਮਰਜੋਤ ਸਿੰਘ ਜੀ ਮੱਕੜ ਹਰਪ੍ਰੀਤ ਸਿੰਘ ਜੀ ਮਖੋ ਵਰਿੰਦਰ ਸਿੰਘ ਜੀ ਪਰਵਾਨਾ ਸੋ ਜਿਨ੍ਹਾਂ ਦੀਆਂ ਵੀਡੀਓ ਮੈਂ ਅਕਸਰ ਦੇਖਦਾ ਰਹਿਣਾਗਾ ਸ਼ਾਇਦ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ ਇਕੱਲੀ ਮੇਰੀ ਮਦਦ ਨਹੀਂ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਪਤਾ ਨਹੀਂ ਕਿੰਨੇ ਕ ਗ੍ਰੰਥੀਆਂ ਦਾ ਇਹੀ ਹਾਲ ਹੈ ਇੰਨੇ ਕ락ੀਆਂ ਦਾ ਇਹ ਹਾਲ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਹਜ਼ਾਰਾਂ ਸੈਂਕੜੇ ਗਰੰਥੀਆਂ ਦਾ ਇਹ ਆਵਾਜ਼ ਉਹਨਾਂ ਦੀ ਵੀ ਹੈ ਸੋ ਮੈਂ ਗੱਲ ਸ਼ੁਰੂ ਕਰਨਾ ਚਾਹੁੰਨਾ ਤੇ ਤਕਰੀਬਨ 20 ਸਾਲ ਪਹਿਲਾਂ ਜਦ ਮੈਂ ਕੀਰਤਨ ਸਿੱਖ ਰਿਹਾ ਸੀ ਤਾਂ ਉਸ ਵੇਲੇ ਸਾਡੇ ਇਲਾਕਾ ਜਿਹੜਾ ਹੈ ਮਾਲਵਾ ਦੇ ਵਿੱਚ ਬਰਨਾਲਾ ਮਾਨਸਾ ਉਸ ਇਲਾਕੇ ਦੇ ਵਿੱਚ ਸਰਸੇ ਵਾਲੇ ਦਾ ਬਹੁਤ ਪ੍ਰਭਾਵ ਸੀਗਾ ਸਾਰੇ ਪਾਸੇ ਉਹਨਾਂ ਦੀਆਂ ਨਾਮ ਚਰਚਾ ਹੁੰਦੀਆਂ ਸਨ ਤਾਂ ਉਹਨਾਂ ਦੇ ਪੈਰੋਕਾਰਾਂ ਨੇ ਉਹਨਾਂ ਦੇ ਡੇਰਾ ਪ੍ਰੇਮੀਆ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਕਿਹਾ ਤੁਹਾਡੀ ਆਵਾਜ਼ ਅੱਛੀ ਹੈ ਸੁਰ ਦਾ ਤੁਹਾਨੂੰ ਗਿਆਨ ਹੈ ਤੁਸੀਂ ਸਾਡੇ ਨਾਲ ਚੱਲਿਆ ਕਰੋ ਦੇਰ ਦੇ ਵਿੱਚ ਚੱਲਿਆ ਕਰੋ ਉੱਥੇ ਆਪਾਂ ਨਾਮ ਚਰਚਾ ਕਰਿਆ ਕਰਾਂਗੇ ਸਾਡਾ ਭਜਨ ਗਾਇਆ ਕਰੋ ਸਾਡੇ ਗੁਰੂ ਦਾ ਭਜਨ ਗਾਇਆ ਕਰੋ ਤੇ ਤੁਹਾਨੂੰ ਪੈਸੇ ਵੀ ਦੇਵਾਂਗੇ ਜਦ ਕਿ ਉਸ ਵੇਲੇ ਸਾਨੂੰ ਮੇਰੇ ਪਰਿਵਾਰ ਨੂੰ ਪੈਸੇ ਦੀ ਮਾਇਆ ਦੀ ਅਤ ਦੀ ਜ਼ਰੂਰਤ ਸੀ ਗਰੀਬੀ ਦੇ ਨਾਲ ਅਸੀਂ ਜੂਝ ਰਹੇ ਸੀ ਸਿਰ ਤੇ ਪਿਆਉ ਦਾ ਛਾਇਆ ਨਹੀਂ ਸੀਗਾ ਤੇ ਪੜਾਈ ਦੇ ਵਾਸਤੇ ਵੀ ਜਾਂ ਹੋਰ ਕੰਮਾਂ ਵਾਸਤੇ ਵੀ ਬਹੁਤ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਪਰ ਮੈਂ ਕਿਹਾ ਨਹੀਂ ਮੈਂ ਕਿ ਇਤਨੂੰ ਸਿੱਖ ਰਿਆ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਦਾ ਜਾਸੀ ਕਰਾਂਗਾ ਸਮੁਖ ਦੀ ਗੱਲ ਮੈਂ ਉਸ ਵੇਲੇ ਉਹਨਾਂ ਦੀ ਗੱਲ ਨਹੀਂ ਮੰਨੀ ਕਿਉਂਕਿ ਮੇਰੇ ਜਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੈਨੂੰ ਇਧਰ ਹੀ ਬੜਾ ਸਾਉਂਕ ਸੀਗਾ। ਸੋ ਅੱਜ ਦੇ ਹਾਲਾਤ ਨੇ ਜਿਹੜੇ ਅੱਜ ਮਿਤੀ 18 3 2025 ਦੇ ਇਸ ਸਮੇਂ ਦੇ ਵਿੱਚ ਮੈਂ ਆਪਣੇ ਹੋਸ਼-ਹਵਾਸ ਦੇ ਵਿੱਚ ਇਹ ਗੱਲਾਂ ਜੋ ਕਰ ਰਿਹਾ ਹਾਂ। ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ। ਕਿਸੇ ਦਾ ਪ੍ਰੈਸ਼ਰ ਨਹੀਂ ਹੈ। ਮੈਂ ਸਿਰਫ ਆਪਣੀਆਂ ਭਾਵਨਾਵਾਂ ਮੇਰੇ ਪਿੱਛੇ ਹਜ਼ਾਰਾਂ ਗ੍ਰੰਥਾਂ ਗ੍ਰੰਥੀ ਸਿੰਘਾਂ ਦੀਆਂ ਮੁਸੀਬਤਾਂ ਤੇ ਉਹਨਾਂ ਦੀਆਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਕਰਨਾ ਚਾਹੁੰਦਾ ਮੈਂ ਲੁਧਿਆਣਾ ਦੇ ਇੱਕ ਨਿੱਜੀ ਗੁਰਦੁਆਰਾ ਗੁਰਦੁਆਰਾ ਸ੍ਰੀ ਦੁਖਨਵਾਰਨ ਸਾਹਿਬ 22 ਫੁੱਟੀ ਰੋਡ ਆਨੰਦਨਗਰ ਹੈਬੋਵਾਲ ਦੇ ਵਿੱਚ ਅੱਜ ਤੋਂ ਤਕਰੀਬਨ 16 7 2024 ਨੂੰ ਪ੍ਰਬੰਧਕ ਕਮੇਟੀ ਦੇ ਨਾਲ رابطہ ਕਾਇਮ ਕਰਨ ਤੋਂ ਬਾਅਦ ਉਹਨਾਂ ਨੂੰ ਦੋ ਤਿੰਨ ਦਿਨ ਚੰਗੀ ਤਰ੍ਹਾਂ ਟਰਾਈ ਦੇ ਕੇ ਆਪਣਾ ਕੀਰਤਨ ਕਥਾ ਆਦਾਸ ਹੁਕਮਨਾਮਾ ਜੋ ਵੀ ਗੁਰੂ ਘਰ ਦੇ ਵਿੱਚ ਮਰਜ਼ਾਦਾ ਹੁੰਦੀ ਹੈ ਉਹਨੂੰ ਮੈਂ ਟਰਾਈ ਦੇ ਕੇ ਉਹਨਾਂ ਦੇ ਨਾਲ ਜੋ ਉਹਨਾਂ ਨੇ ਮੈਨੂੰ ਪਾਸ ਕੀਤਾ ਅਤੇ ਮੈਂ ਉਹਨਾਂ ਨਾਲ ਜਦੋਂ ਇਹ ਰਾਬਤਾ ਸਾਂਝਾ ਕਰ ਰਿਹਾ ਸੀ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਇਹ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਸੀਂ ਕਿੰਪਾ ਕਰਕੇ ਮੈਨੂੰ ਜੋ ਤੁਹਾਡੇ ਗੁਰਦੁਆਰਾ ਸਾਹਿਬ ਦੀਆਂ ਸ਼ਰਤਾਂ ਨੇ ਗੁਰਦੁਆਰਾ ਸਾਹਿਬ ਦੇ ਤੁਹਾਡੇ ਜੋ ਵੀ ਨਿਯਮ ਨੇ ਉਹ ਮੈਨੂੰ ਲਿਖਤੀ ਰੂਪ ਦੇ ਵਿੱਚ ਦਿੱਤੇ ਜਾਣ ਕਿਉਂਕਿ ਸਾਡੇ ਨਾਲ ਇਹ ਬਹੁਤ ਹੁੰਦਾ ਹੈ ਕਿ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਬਾਅਦ ਵਿੱਚ ਸਤੋਕਾ ਟਕਾਈ ਸ਼ੁਰੂ ਹੋ ਜਾਂਦੀ ਹੈ ਤਾਂ ਪ੍ਰਬੰਧਕ ਮੈਨੂੰ ਸਾਰੇ ਕਿਉਂਕਿ ਬਜ਼ੁਰਗ ਸਨ 70 ਸਾਲ ਤੋਂ ਲੈ ਕੇ 85 ਸਾਲ ਤੱਕ 85 ਸਾਲ ਦੇ ਪ੍ਰਧਾਨ ਹਨ ਉਹਨਾਂ ਦੀ ਉਮਰ 85 ਸਾਲ ਦੀ ਹੈ ਤੇ ਉਹਨਾਂ ਨੇ ਮੈਨੂੰ ਆਸਵਾਸਨ ਦਿੱਤਾ ਕੋਈ ਗੱਲ ਨਹੀਂ ਸਾਡੇ ਇੱਥੇ ਐਸੀ ਕੋਈ ਗੱਲ ਨਹੀਂ ਹੈ ਆਪਾਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਨਹੀਂ ਟੱਕਾ ਹੋਵੇਗਾ ਮੈਂ ਪਹਿਲਾਂ ਹੀ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਮਾਇਆ ਦੀ ਕੋਈ ਗਲ ਨਹੀਂ ਹੈ ਮਾਇਆ ਘਟਵਾਤ ਚੱਲ ਜਾਂਦੀ ਹੈ ਪਰ ਮਾਨ ਸਨਮਾਨ ਉਹ ਸਾਡਾ ਪੂਰਾ ਬਰਕਰਾਰ ਰਹਿਣਾ ਚਾਹੀਦਾ ਹੈ ਸੋ ਅੱਗੇ ਇਹ ਬੇਨਤੀਆਂ ਤੋਂ ਬਾਅਦ ਮੈਂ ਡਿਊਟੀ ਜਦ ਸ਼ੁਰੂ ਕੀਤੀ ਤਾਂ ਕੁਝ ਦਿਨ ਹੀ ਬੀਤੇ ਨੇ ਤੇ ਮੈਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਇੱਕੋ ਹੀ ਕਮਰਾ ਹੈ ਮੇਰੇ ਕੋਲ ਨਾਲ ਹੀ ਲੈਟਰਨ ਬਾਥਰੂਮ ਅਟੈਚ ਹੈ ਤੇ ਮੈਂ ਪ੍ਰਬੰਧਕਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਗਰਮੀ ਬਹੁਤ ਹੈ ਜੀ ਬੱਚੇ ਬਹੁਤ ਪਰੇਸ਼ਾਨ ਹੁੰਦੇ ਨੇ ਕੋਈ ਕਮਰਾ ਚੜਦੀ ਤੁਪ ਵੀ ਸਿੱਧੀ ਅੰਦਰ ਆਉਂਦੀ ਹੈ ਲੈਂਦੀ ਤੁਪ ਵੀ ਸਿੱਧੀ ਅੰਦਰ ਆਉਂਦੀ ਹੈ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਬੱਚੇ ਮੇਰੇ ਛੋਟੇ ਨੇ ਜੇਕਰ ਕੋਈ ਸਕੂਲਰ ਦਾ ਇੰਤਜ਼ਾਮ ਕਰ ਦੇਮ ਉਹ ਤਾਂ ਇਹਨਾਂ ਨੇ ਕਹਿ ਦਿੱਤਾ ਕੋਈ ਗੱਲ ਨਹੀਂ ਕੂਲਰ ਦਾ ਇੰਤਜ਼ਾਮ ਤੁਹਾਨੂੰ ਕਰ ਦੇਵਾਂਗੇ ਫਿਰ ਸ਼ਾਮ ਤੱਕ ਮੇਰੇ ਕੋਲ ਕੂਲਰ ਸੇਵਾਦਾਰਾਂ ਦੇ ਉੱਪਰ ਪਹੁੰਚਤਾ ਕਰ ਦਿੱਤਾ ਜਿਹੜਾ ਸਕੂਲਰ ਦਿੱਤਾ ਉਹਦੀ ਫੋਟੋ ਤੁਹਾਡੇ ਨਾਲ ਉੱਪਰ ਨਾਲ ਚੱਲ ਰਹੀ ਹੈ ਕਿ ਕਿਹਨਾਂ ਜਿਹਾ ਕੂਲਰ ਦਿੱਤਾ ਉਸ ਕੂਲਰ ਦੇ ਵਿੱਚ ਨਾ ਤਾਂ ਪਾਣੀ ਪੈਂਦਾ ਸੀ ਨਾ ਉਹਦੇ ਕਟਾਕੀ ਜੀ ਵੀ ਹੈ ਨਹੀਂ ਸੀ ਅਤੇ ਇੰਨੀ ਆਵਾਜ਼ ਕਰਦਾ ਸੀਗਾ ਜਿਸ ਦੇ ਜਿਸ ਨੂੰ ਲਾ ਕੇ ਸੌਣਾ ਬਹੁਤ ਔਖਾ ਹੋ ਗਿਆ ਸੀ ਬੱਚੇ ਵੀ ਬੜੇ ਪ੍ਰੇਸ਼ਾਨ ਹੁੰਦੇ ਸੀਗੇ ਸੋ ਮੈਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਕਰਨਾਂ ਲਈ ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਤੁਸੀਂ ਕਿਰਪਾ ਕਰਕੇ ਜੇ ਇਹ ਕਰ ਦੋ ਮੈਂ ਏਸੀ ਲਵਾ ਲੈਣਾ ਆਪਣੇ ਪੈਸਿਆਂ ਦਾ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਉਹਨਾਂ ਨੇ ਮੈਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ ਤੇ ਮੈਂ ਏਸੀ ਲਵਾ ਲਿਆ ਉਹ ਮੈਨੂੰ ਪਤਾ ਮੈਂ ਕਿਵੇਂ ਲਵਾਇਆ ਤਾਂ ਇਹਨਾਂ ਨੇ ਕੁਝ ਦੂਸਰੇ ਮੈਂਬਰਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਏਸੀ ਦਾ ਕਿ ਇਹਨਾਂ ਨੇ ਏਸੀ ਵੀ ਲਵਾ ਲਿਆ ਇਹਨਾਂ ਨੇ ਮੈਂ ਆਪਣੇ ਪੈਸਿਆਂ ਦੇ ਏਸੀ ਲਵਾਇਆ ਤੇ ਇਹਨਾਂ ਨੇ ਗੁਰੂ ਘਰ ਦੇ ਪੈਸਿਆਂ ਦਾ ਬਾਹਰ ਇੱਕ ਸਬ ਮੀਟਰ ਲਵਾ ਦਿੱਤਾ ਕਿ ਪੈਸਾ ਬਿੱਲ ਦੇਣਾ ਪਵੇਗਾ ਚਲੋ ਮੈਂ ਮਜਬੂਰ ਸੀ ਮੈਂ ਕਿਹਾ ਕੋਈ ਗੱਲ ਨਹੀਂ ਜੇ ਬਿੱਲ ਵੀ ਦੇ ਦੇਵਾਂਗੇ ਹੁਣ 10000 ਤਨਖਾਹ ਗਈ ਇਹਦੇ ਵਿੱਚੋਂ ਮੈਂ ਬਿੱਲ ਦਮਾਂ ਤੇ じゃ ਹੋਰ ਆਪਣੇ ਖਰਚੇ ਪੂਰੇ ਕਰਾਂ ਅੱਗੇ ਮੈਂ ਫਿਰ ਚੁੱਪ ਰਿਹਾ ਕੋਈ ਗੱਲ ਨਹੀਂ ਅ ਇੱਕ ਮਿੰਟ ਸੋ ਇਨਾ ਪ੍ਰਬੰਧਕਾਂ ਨੂੰ ਮੈਨੂੰ ਇੱਕ ਬਾਹਰ ਕਮਰੇ ਦੇ ਸਬਮਿਟ ਲਗਾ ਦਿੱਤਾ ਗਿਆ ਕਿ ਕਿ ਬਿੱਲ ਦੇਣਾ ਪਵੇਗਾ ਚਲਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਏਸੀ ਲੱਗੇ ਹੋਏ ਨੇ ਬਕਾਇਦਾ ਤੌਰ ਤੇ ਦਫਤਰ ਦੇ ਵਿੱਚ ਵੀ ਇੱਕ ਏਸੀ ਲੱਗਾ ਹੋਇਆ ਹੈ ਜਿਸ ਦੇ ਵਿੱਚ ਪ੍ਰਬੰਧਕ ਸਾਰਾ ਦਿਨ ਬੈਠ ਕੇ ਜੋ ਉਹਨਾਂ ਨੇ ਅਖਬਾਰ ਪੜ੍ਹਨਾ ਹੈ ਮੋਬਾਈਲ ਦੇਖਣਾ ਹੈ ਜਾਂ ਕਮਰੇ ਚੈੱਕ ਕਰਨੇ ਨੇ ਉਹਨਾਂ ਵਾਸਤੇ ਦਾ ਸ਼ੂਟ ਹੈ ਪਰ ਗਰੰਥੀ ਸਿੰਘ ਨੂੰ ਸੂਟ ਨਹੀਂ ਹੈ ਗਰੰਥੀ ਸਿੰਘ ਨੂੰ ਬਿੱਲ ਦੇਣਾ ਪਵੇਗਾ ਸੋ ਮੈਂ ਫਿਰ ਚੁੱਪ ਰਿਹਾ ਤੇ ਕੁਝ ਦਿਨਾਂ ਬਾਅਦ ਗੁਸਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਸੋ ਮੈਂ ਬੇਨਤੀ ਕਰਾਂਗਾ ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਹੈ ਕਿਉਂਕਿ ਮਜਬੂਰੀ ਹੈ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਾਰ-ਬਾਰ ਮੌਕਾ ਨਹੀਂ ਮਿਲਦਾ ਤੇ ਮੈਂ ਬਹੁਤ ਦਿਨ ਦਾ ਸੋਚ ਰਿਹਾ ਸੀ ਵੀ ਕਿਸ ਤਰ੍ਹਾਂ ਕਰਾਂ ਕੀ ਕਰਾਂ ਮੇਰੇ ਕੋਲ ਕੋਈ ਹੋ ਚਾਰਾ ਨਹੀਂ ਬਸਿਆ ਬਚਿਆ ਤੇ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਸਾਬਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਇੱਥੇ ਬੀਬੀਆਂ ਵੱਲੋਂ ਹੀ ਪਾਠ ਕੀਤਾ ਜਾਂਦਾ ਸੁਖਮਨੀ ਸਾਹਿਬ ਦਾ ਇਹਨਾਂ ਦੀ ਆਪਣੀ ਮਰਜ਼ਾਦਾ ਹੈ ਗੁਰੂ ਘਰ ਦੀ ਬੀਬੀਆਂ ਹੀ ਪਾਠ ਕਰਦੀਆਂ ਨੇ ਬੀਬੀਆਂ ਹੀ ਕੀਰਤਨ ਕਰਦੀਆਂ ਨੇ ਬੀਬੀਆਂ ਹੀ ਅਰਦਾਸ ਕਰਦੀਆਂ ਨੇ ਬੀਬੀਆਂ ਹੀ ਹੁਕਮਨਾਮਾ ਲੈਂਦੀਆਂ ਨੇ ਸੋ ਮੈਂ ਆਪਣਾ ਹੱਕ ਸਮਝਦਾ ਹੋਇਆ ਜਾਂ ਆਪਣਾ ਫਰਜ਼ ਸਮਝਦਾ ਹੋਇਆ ਸੇਵਾ ਸ੍ਰੀ ਗੁਰੂ ਦਰਬੰਸੇ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਜਦੋਂ ਸਮਾਪਤੀ ਵੇਲੇ ਅਰਦਾਸ ਵੇਲੇ ਕਰਨ ਪਹੁੰਚਿਆ ਤਾਂ ਸੋਸਾਇਟੀ ਦੀ ਮੁਖੀ ਬੀਬੀ ਨੇ ਮੈਨੂੰ ਕਿਹਾ ਕਿ ਭਾਈ ਸਾਹਿਬ ਤੁਸੋਂ ਅਰਦਾਸ ਨਹੀਂ ਹੋਣੀ ਮੈਂ ਕਿਹਾ ਭੈਣ ਜੀ ਇਹਨਾ ਟਾਈਮ ਹੋ ਗਿਆ ਸਮਾਂ ਹੋ ਗਿਆ 25 ਸਾਲ ਮੈਨੂੰ ਇੱਕ ਇਸ ਲਾਈਨ ਦੇ ਵਿੱਚ ਕੋਈ ਗੱਲ ਨੂੰ ਮੈਂ ਅਰਦਾਸ ਕਰ ਦੇਵਾਂਗਾ ਸੋ ਮੈਂ ਅਰਦਾਸ ਕਰ ਦਿੱਤੀ ਤਾਂ ਉਸ ਬੀਬੀ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਇਤਰਾਜ਼ ਕੀਤਾ ਅਤੇ ਪ੍ਰਬੰਧਕਾਂ ਨੂੰ ਆ ਕੇ ਉਹਨੇ ਓਸ਼ ਕਹਿਤਾਂ ਲਾਈਆਂ ਤੇ ਇਸ ਤੋਂ ਬਾਅਦ ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ ਉਹ ਬੀਬੀ ਇਹ ਖੁਦ ਅਰਦਾਸ ਕਰਦੀ ਹੈ ਸਾਰੀ ਅਰਦਾਸ ਗਲਤ ਕਰਦੀ ਹੈ ਜਦੋਂ ਵੀ ਤੁਸੀਂ ਆ ਕੇ ਉਸ ਤੋਂ ਸੁਣ ਸਕਦੇ ਹੋਗੇ ਤੇ ਉਸ ਬੀਬੀ ਨੇ ਕਿਉਂਕਿ ਹਫ਼ਤੇ ਦੇ ਵਿੱਚ ਦੋ ਪਾਠ ਆਜਣ ਪੰਜ ਪਾਠ ਆਜਣ ਸੱਤ ਪਾਠ ਆਜਣ ਸਾਰੇ ਪਾਠ ਦੀ ਬੀਬੀਆਂ ਕਰਦੀਆਂ ਤੁਹਾਨੂੰ ਦੱਸ ਹੀ ਦਿੱਤਾ ਅਤੇ ਸਾਰੇ ਚੜਾਵਾ ਇਕੱਠਾ ਕਰਕੇ ਪ੍ਰਬੰਧਕ ਕਮੇਟੀ ਨੂੰ ਦੇ ਦਿੰਦੇ ਨੇ ਅਸੀਂ ਇੱਥੇ ਰਾਗੀ ਗ੍ਰੰਥੀ ਬੈਠੇ ਬੇਲੇ ਝੱਗਦੇ ਰਹਨੇ ਆਗੇ ਅਸੀਂ ਬੱਚੇ ਕਿੱਥੋਂ ਪਾ ਲਈਏ ਸੋ ਉਸ ਬੀਬੀ ਨੇ ਇਸ ਤਰ੍ਹਾਂ ਕੀਤਾ ਤੇ ਬਾਅਦ ਦੇ ਵਿੱਚ ਮੈਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਸਕੱਤਰ ਵੱਲੋਂ ਕਿਹਾ ਗਿਆ ਕਿ ਤੁਸੀਂ ਗੱਲ ਕੀ ਕੀਤਾ ਤੁਸੀਂ ਅਰਦਾਸ ਉਹਨੂੰ ਕਿਹੜੇ ਕੈਸੇ ਅਰਦਾਸ ਕਰਨ ਤੁਹਾਡਾ ਹੱਕ ਨਹੀਂ ਹੈਗਾ ਜਦੋਂ ਬੀਬੀਆਂ ਦਾ ਪ੍ਰੋਗਰਾਮ ਹੈ ਲੇਡੀਜ਼ ਦਾ ਪ੍ਰੋਗਰਾਮ ਆ ਅਸੀਂ ਜੈਂਟਸ ਨਹੀਂ ਜਾਂਦੇ ਮੈਂ ਕਿਹਾ ਜੀ ਲੇਡੀ ਜੈਂਟਸ ਦਾ ਤਾਂ ਗੁਰੂ ਘਰ ਦੇ ਵਿੱਚ ਕੋਈ ਐਸਾ ਵਿਤਰਾ ਨਹੀਂ ਮੰਨਿਆ ਜਾਂਦਾ ਤੇ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਗਿਆ ਕਿਉਂਕਿ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਾਬਾ ਬੁੱਢਾ ਜੀ ਨੇ ਉਸ ਦਿਨ ਹੁਕਮਨਾਮਾ ਲਿਆ ਸੀ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਉੱਥੇ ਪਹੁੰਚਿਆਗਾ ਪਰ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਮੈਂ ਕਿਹਾ ਜੀ ਤੁਸੀਂ ਧੱਕਾ ਕਰ ਰਹੇ ਹੋ ਤੇ ਇਸੇ ਤਰ੍ਹਾਂ ਕਰਦਿਆਂ ਹੋਇਆ ਮੈਂ ਕੁਝ ਦਿਨ ਬਾਅਦ ਫੇਰ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਇਹ ਜਿਹੜੀ ਪੇਟਾਵਾਂ ਨੇ ਉਹ ਵੀ ਤੁਸੀਂ ਕਿਰਪਾ ਕਰਕੇ ਵਧਾਉਣ ਦੀ ਕਿਰਪਾਲਤਾ ਕਰੋ ਤੁਸੀਂ ਆਪ ਹੀ ਮੇਰੇ ਨਾਲ ਵਾਅਦਾ ਕੀਤਾ ਸੀਗਾ ਸੋ ਇਥੋਂ ਸੰਗਤ ਜੀ ਨੇ ਦੇ ਪਟਾਵਾਂ ਦੇਖ ਲਓ ਕੀ ਕੀ ਚੱਲਦੀਆਂ ਨੇ ਪ੍ਰਧਾਨ ਕਹਿੰਦਾ ਜੀ 500 ਰੁਪਏ ਦੇ ਵਿੱਚ ਤੁਸੀਂ ਸੁਖਮਨੀ ਸਾਹਿਬ ਦਾ ਪਾਰ ਕਰਨਾ ਹੈ 500 ਰੁਪਏ ਲੈਣਾ ਤੁਸੀਂ ਕੀਰਤਨ ਦਾ 1000 ਰੁਪਏ ਹੋ ਗਿਆ 1000 ਰੁਪਏ ਤੁਸੀਂ ਚਾਰੇ ਜਣਾਣੇ ਬੰਨਣਾ ਤਿੰਨ ਤਿੰਨ ਜਣਾਣੇ ਤਾਂ ਹੋਗੇ ਸੀ ਕੀਰਤਨ ਕਰਨ ਵਾਲੇ ਜਥਾ ਪੂਰਾ ਹੈ ਤਿੰਨ ਜਣਾਣੇ ਦਾ ਤਬਲੇ ਵਾਲਾ ਹੈ ਇੱਕ ਸਾਈਡ ਵਾਲਾ ਹੈ 10 ਦੀ ਜੋੜੀ ਲੱਗਿਆ ਹੈ ਡਰੱਗੀ ਦੀ ਸੋ ਇਹਨੇ ਤੁਸੀਂ ਤਿੰਨੇ ਜਾਣਿਆਂ ਨੇ ਇਹਦੇ ਵਿੱਚ ਜਿਹੜਾ ਤਾਬੇ ਸਿੰਘ ਬੈਠਾ ਉਹਨੂੰ ਵੀ ਹਿੱਸਾ ਦੇਣਾ ਹੈ। ਹਜ਼ਾਰ ਦੇ ਹਜ਼ਾਰ ਪੈ ਤੁਸੀਂ ਵਿੱਚ ਸੁਖਮਨੀ ਸਾਹਿਬ ਦਾ ਪਾਰਕਾਣਾ ਵਿੱਚ ਕੀਰਤਨ ਕਰਨਾ। ਇਹਦੇ ਵਿੱਚ ਤੁਸੀਂ ਚੱਲ ਜਾਣਿਆਂ ਨੇ ਪੱਲਣਾ। ਤੇ ਜੋ ਪ੍ਰਸਾਦ ਵਰਤੌਂਦਾ ਉਹ ਬਜ਼ੁਰਗ ਬਾਬਾ ਸਾਨੂੰ ਉਹਦਾ ਵੀ ਖਿਆਲ ਰੱਖਣਾ ਪੈਂਦਾ। ਉਹਨੂੰ ਵੀ ਕੁਝ ਦੇਣਾ ਪੈਂਦਾ ਹੈ। ਸੋ ਮੈਂ ਕਹਾਂ ਨਹੀਂ ਜੇ ਬਹੁਤ ਤੱਕਾ ਤੁਸੀਂ ਲੈੜੇ ਟੇੜੀ ਪਤਾ ਕਰ ਲੋ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਦੇ ਵੀ ਸਾਰੇ ਪੇਟਾਵਾ ਸਾਰੇ ਵਧੀਆ ਹੋਈਆਂ ਨੇ ਸਾਰੀਆਂ ਕਮੇਟੀਆਂ ਬਾੜੀਆਂ ਨਹੀਂ ਹੈਗੀਆਂ। ਅਤੇ ਸਾਰੇ ਗ੍ਰੰਥੀ ਵੀ ਕੋਈ ਚੰਗੇ ਨਹੀਂ ਹੈਗੇ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਵਾਂ ਨੇੜੇ ਦੀਆਂ ਕਮੇਟੀਆਂ ਨੇ ਚੰਦਰ ਨਗਰ ਹੈ ਉੱਥੋਂ ਦੀ ਕਮੇਟੀ ਹੈ ਉੱਥੇ ਮੇਰਾ ਮਿੱਤਰ 5 ਸਾਲ ਤੋਂ ਵੱਧ ਉੱਥੇ ਸੇਵਾ ਕਰਕੇ ਗਿਆ ਅੱਜ ਵੀ ਉਸ ਕਮੇਟੀ ਦੀ ਸਲੰਘਾ ਕਰਦਾ ਤੇ ਸੰਗਤ ਵੀ ਉਸ ਕਮੇਟੀ ਦੀ ਸਲੰਘਾ ਕਰਦੀ ਹੈ ਨੇੜੇ ਫੌਜੀ ਮਾਰਕੀਟ ਗੁਰਦੁਆਰਾ ਸਾਹਿਬ ਹੈ ਉੱਥੇ ਵੀ ਤਕਰੀਬਨ 10 ਸਾਲ ਹੋ ਗਏ ਗ੍ਰੰਥੀ ਸਿੰਘ ਨੇ ਉੱਥੇ ਆਏ ਹੋਇਆਂ ਨੂੰ ਉਹ ਵੀ ਉੱਥੋਂ ਦੀ ਕਮੇਟੀ ਬਹੁਤ ਚੰਗੀ ਹੈ ਸੰਗਤ ਸਲੰਘਾ ਕਰਦੀ ਹੈ ਜੋ ਸਹੀ ਹੈ ਉਹਨੂੰ ਸਹੀ ਕਿਹਾ ਜਾਂਦਾ ਹੈ ਜਿਹੜਾ ਗਲਤ ਹੈ ਉਹਨੂੰ ਗਲਤ ਜਦੋਂ ਕਿਹਾ ਜਾਂਦਾ ਹੈ ਜਾਂ ਮੇਰੇ ਵਰਗਾ ਉਹਨੂੰ ਕੋਈ ਮਰਜ਼ਾਦਾ ਤੋਂ ਕੋਈ ਦੱਸਦਾ ਹੈ ਜਾਂ ਕੋਈ ਕਹਿੰਦਾ ਹੈ ਜੇ ਤੁਸੀਂ ਗਲਤ ਕਰ ਰਹੇ ਹੋ ਤਾਂ ਉਹਨੂੰ ਇਸ ਦਾ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਮੈਂ ਕਹਾਂ ਨਹੀਂ ਜੇ ਤੁਸੀਂ ਗਲਤ ਕਰ ਰਹੇ ਹੋ ਤੇ ਪ੍ਰਧਾਨ ਕਹਿੰਦੇ ਪੋਕਦੀ ਐ ਤੇ ਕਰ ਲੈ ਡਿਊਟੀ ਨਹੀਂ ਉਹਦਾ ਸਮਾਨ ਚੱਕ ਤੇ ਜਾ ਮੈਂ ਕਹਾਂ ਨਹੀਂ ਜੇ ੱੱਕਾ ਹੋ ਰਿਹਾ ਤੁਸੀਂ ਪਰ ਮੈਂ ਕਹਾ ਮੈਂ ਚਲੋ ਮੈਂ ਇਹਨਾਂ ਨੇ ਇੱਕ ਗੱਲ ਕਰਦਿਆਂ ਕਰਦਿਆ ਫਿਰ ਉਹ ਇਹਨਾਂ ਨੂੰ ਦੂਸਰੇ ਦਿਨ ਮੈਨੂੰ ਬੁਲਾ ਕੇ ਮੈਨੂੰ 10 ਦਿਨਾਂ ਦਾ ਸਮਾਂ ਦੇ ਕੇ ਮੇਰੀ ਛੁੱਟੀ ਕਰ ਦਿੱਤੀ ਸੀ ਅੱਜ ਤੋਂ 4-5 ਮਹੀਨੇ ਸਾਢੇ 4 ਮਹੀਨੇ ਪਹਿਲਾਂ ਤੇ ਮੈਂ ਕਹਿੰ ਲਈ ਜੀ ਬਹੁਤ ਸਾਰਾ ਸਾਰ ਥੱਕਾ ਮੈਨੂੰ ਤਾਂ ਹਜੇ 3 ਮਹੀਨੇ ਪੂਰੇ ਵੀ ਨਹੀਂ ਹੋਏ ਡਿਊਟੀ ਕਰੀ ਨੂੰ ਮੈਨੂੰ ਤਾਂ 3 ਮਹੀਨੇ ਹਜੇ ਪੂਰੇ ਵੀ ਨਹੀਂ ਹੋਏ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ ਬੱਚੇ ਮੇਰੇ ਸਕੂਲ ਪੜਦੇ ਨੇ ਐਡਮਿਸ਼ਨਾਂ ਕਰਾਈਆਂ ਨੇ ਇਥੇ ਟਿਊਸ਼ਨ ਪੜ੍ਹਦੇ ਨੇ ਬੱਚਿਆਂ ਦਾ ਬਿਲਕੁਲ ਮੱਸਾਂ ਬੱਚਿਆਂ ਦਾ ਜੀ ਲੱਗਿਆ ਮੈਂ ਕਿੱਥੇ ਜਾਵਾਂ ਤੇ ਇਹ ਗੱਲ ਮੈਂ ਜਦ ਸੰਗਤਾਂ ਨਾਲ ਸਾਂਝੀ ਕੀਤੀ ਸੰਗਤਾਂ ਨੇ ਵੀ ਸ਼ਿਕਲ ਦਾ ਇਤਰਾਜ਼ ਕੀਤਾ ਕਿਹਾ ਕਿ ਇਹ ਇਸੇ ਤਰ੍ਹਾਂ ਕਰਦੇ ਨੇ ਪਹਿਲਾਂ ਵੀ ਗ੍ਰੰਥੀ ਸਿੰਘ ਇਥੇ ਇਸੇ ਤਰ੍ਹਾਂ ਕੁਛ ਮਹੀਨੇ ਕੱਟਿਆ ਉਹ ਵੀ ਵਿਚਾਰਾ ਇਥੇ ਰੋਕੇ ਗਿਆ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਤੇ ਮੈਂ ਇਹਨਾਂ ਨਾਲ ਜਦੋਂ ਪ੍ਰਬੰਧ ਕਰਨਾਂ ਗੱਲ ਕੀਤੀ ਸੰਗਤ ਨੇ ਵੀ ਗੱਲ ਕੀਤੀ ਤੱਕ ਪ੍ਰਧਾਨ ਜੀ ਵੱਲੋਂ ਵਾਚਨ ਸੀ ਤੂੰ ਜਿਹਨੂੰ ਮਰਜ਼ੀ ਕੈਦੇ ਜਾ ਕੇ ਜਿਹੜੇ ਮੈਂ ਕਹਾਂ ਜੀ ਮੈਂ ਅੱਗੇ ਮੈਂ ਗੱਲ ਸੰਗਤ ਤੱਕ ਪਹੁੰਚਾਉਂਗਾ ਮੈਂ ਕਿਸੇ ਪੱਤਰਕਾਰ ਵੀਰ ਜੀ ਨੂੰ ਕਹੂੰਗਾ ਉਹ ਸਾਡੀ ਇਸ ਵਿਸ਼ੇ ਤੇ ਮਦਦ ਕਰਨਗੇ ਕਹਿੰਦੇ ਜਿਹੜੇ ਮਰਜ਼ੀ ਪੱਤਰਕਾਰ ਨੂੰ ਕਹਦੇ ਜਿਹਨੂੰ ਮਰਜ਼ੀ ਜੱਥੇ ਵਰਦੇ ਨੂੰ ਕਹਦੇ ਮੈਂ ਕਿਹਾ ਤਾਂ ਕੋਈ ਨਾ ਕੋਈ ਤਾਂ ਸਾਡੀ ਸੁਣੂਗਾ ਤਾਂ ਉਸ ਵੇਲੇ ਸੰਗਤਾਂ ਨੇ ਵੀ ਇਹਨਾਂ ਤੇ ਦਬਾਅ ਪਾਇਆ ਸੰਗਤਾਂ ਨੇ ਵੀ ਇਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਮੀਟਿੰਗ ਬੁਲਾਈ ਗਈ ਕਿ ਜਥੇਬੰਦੀ ਆਈ ਗਈ ਐਸੇ ਕਿ ਐਸ ਜਥੇਬੰਦੀ ਬੁਲਾਈ ਅਤੇ ਰਾਗੀ ਢਾਡੀ ਗ੍ਰੰਥੀ ਪ੍ਰਚਾਰਕ ਆਲ ਇੰਡੀਆ ਇੰਟਰਨੈਸ਼ਨਲ ਉਹ ਵੀ ਉਹਨਾਂ ਦੇ ਰਮਾਈ ਦੇ ਵੀ ਆਏ ਤੇ ਇਹਨਾਂ ਨੂੰ ਉਹਨਾਂ ਨੇ ਜੋ ਸੰਗਤਾਂ ਨੇ ਬਹੁਤ ਦਿਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਗਲਤ ਕਰ ਰਹੇ ਹੋ ਤਾਂ ਉਸ ਵੇਲੇ ਤਾਂ ਇਹਨਾਂ ਨੇ ਕੁਝ ਨਹੀਂ ਕਿਹਾ ਅਤੇ ਹੁਣ ਆ ਕੁਝ ਦਿਨਾਂ ਦੀ ਗੱਲ ਹੈ तकरीबन ਆ ਸੰਗਰਾਮ ਬਾਰੇ ਦਿਨ ਦੀ ਗੱਲ ਹੈ 14 ਤਰੀਕ ਦੀ ਤੇ ਇਹ ਸਾਰੇ ਇਕੱਠੇ ਹੋ ਕੇ ਆ ਗਏ ਤੇ ਮੈਨੂੰ ਇਹਨਾਂ ਨੇ ਇਹਨਾਂ ਨੇ ਮੈਨੂੰ ਧੱਕੇ ਨਾਲ ਸਾਈਨ ਕਰਾਇਆ ਨਹੀਂ ਸੀ ਬਿਨਾ ਕਿ ਗਲਤੀ ਦੱਸੇ ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਸਾਹਿਬ ਨੇ ਗਲਤੀਆਂ ਭਾਈ ਸਾਹਿਬ ਦੇ ਗਲਤੀਆਂ ਕਰਕੇ ਇਹਨਾਂ ਨੂੰ ਇਥੋਂ ਇਹਨਾਂ ਨੂੰ ਇਥੇ ਸੇਵਾ ਮੁਕਤ ਕੀਤਾ ਜਾਂਦਾ ਹੈ ਉਹਦੇ ਲਿਖਿਆ ਹੋਇਆ ਇਹਨਾਂ ਨੂੰ ਤਨਖਾਹ ਦਿੱਤੀ ਗਈ April ਤੱਕ ਦੀ ਜਲਦੀ ਮੈਨੂੰ ਕੋਈ ਤਨਖਾਹ ਨਹੀਂ ਦਿੱਤੀ ਗਈ ਤੇ ਮੈਨੂੰ ਧੱਕੇ ਨਾਲ ਸਾਈਨ ਵੀ ਮੇਥੋਂ ਕਰਾ ਲਏ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਆ ਗਏ ਮੈਂ ਉੱਥੇ ਇਕੱਲਾ ਕੀ ਕਰਦਾ ਮੈਂ ਬਥੇਰਾ ਕਹਿ ਜੀ ਮੈਂ ਸਾਈਨ ਨਹੀਂ ਕਰਦਾ ਮੈਂ ਇਸੇ ਤਰ੍ਹਾਂ ਚਲਾ ਜਾਣਾ ਪਰ ਇਹਨਾਂ ਨੇ ਧੱਕੇ ਨਾਲ ਮੇਥੋਂ ਸਾਈਨ ਕਰਾਈ ਦੇ ਸੀ ਅਤੇ ਵਿੱਚ ਪੈਰਾ ਛੱਡਿਆ ਹੋਇਆ ਹੈ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇਗੇ ਵੀ ਇਹਦੀ ਆ ਗਲਤੀ ਸੀ ਇਹਦੀ ਆ ਗਲਤੀ ਸੀ ਕੁਝ ਵੀ ਉਹਦੇ ਵਿੱਚ ਕਰ ਸਕਦੇ ਨੇਗੇ ਤੇ ਉਸ ਦਿਨ ਤੋਂ ਉਸ ਦਿਨ ਤੋਂ ਇਹਨਾਂ ਦੇ ਕੁਝ ਮੈਂਬਰ ਜੋ ਮੈਨੂੰ ਇੱਕ ਅਜੀਬ ਦੀ ਨਜ਼ਰ ਦੇ ਨਾਲ ਦੇਖ ਰਹੇ ਨੇ ਕਿ ਜਿਸ ਤੋਂ ਮੈਨੂੰ ਕੁਝ ਲੜਾਈ ਦਾ ਖਤਸ਼ਾ ਵੀ ਨਜ਼ਰ ਆ ਰਿਹਾ ਹੈ ਵੀ ਕੋਈ ਇਹ ਮੈਨੂੰ ਕੁਝ ਨੁਕਸਾਨ ਨਾ ਪਹੁੰਚਾ ਦੇਣ ਤੇ ਮੈਂ ਆਪਣੇ ਅੱਜ ਬੱਚੇ ਤਾਂ ਛੱਡ ਆਇਆ ਹਾਂ ਆਪਣੇ ਬੱਚੇ ਅੱਜ ਮੈਂ ਘਰ ਭੇਜ ਦਿੱਤੇ ਤੇ ਮੈਂ ਇੱਥੇ ਇਕੱਲਾ ਹਾਂ ਮੈਨੂੰ ਡਿਊਟੀ ਵੀ ਨਹੀਂ ਕਰਨ ਦਿੱਤੇ ਕਰਨ ਦਿੱਤੀ ਜਾ ਰਹੀ ਜਦ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਦੇਖੋ ਇੱਕ ਮਿੰਟ ਆ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜੀ ਕਿਸੇ ਮਰਗਦਕ ਹੋਵੇ ਆ ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਜਿਨ੍ਹਾਂ ਦੇ ਲਈ ਮੈਂ ਆਵਾਜ਼ ਉਠਾਈ ਹੈ ਤੇ ਉਹਨਾਂ ਨੇ ਮੇਰੇ ਨਾਲ ਖੜਨ ਦੀ ਬਜਾਏ ਆਪ ਉਹ ਕੀਰਤਨ ਕਰਨਾ ਸੋਹਣਾ ਨੇ ਸ਼ੁਰੂ ਕਰ ਦਿੱਤਾ ਜਿਹੜਾ ਸਾਈਡ ਵਾਲਾ ਭਰਾ ਸੀ ਮੇਰਾ ਵੀਰ ਹੈ ਮੇਰੇ ਉਹ ਗੁਰਪਾਈ ਵੀ ਨੇ ਉਹਨਾਂ ਦਾ ਮੇਰਾ ਕੋਈ ਨਿੱਜੀ ਬੈਰ ਨਹੀਂ ਹੈ ਉਹਨਾਂ ਦਾ ਮੇਰੇ ਕੋਈ ਰੰਜਿਸ਼ ਨਹੀਂ ਹੈ ਹੈ ਤਬਲੇ ਵਾਲਾ ਵੀਰ ਹੈ ਸਾਈਡ ਵਾਲਾ ਵੀਰ ਹੈ ਜਦ ਕਿ ਉਹਨਾਂ ਨੇ ਉਹਨਾਂ ਨੂੰ ਮੇਰੇ ਨਾਲ ਖੜਨ ਦਾ ਉਹਨਾਂ ਨੂੰ ਚਾਹੀਦਾ ਸੀ ਮੈਂ ਮੇਰੇ ਨਾਲ ਖੜ ਦੇ ਪਰ ਅੱਜ ਉਹ ਆਪ ਖੁਦ ਕੀਰਤਨ ਕਰ ਰਹੇ ਨੇ ਖੁਦੋ ਡਿਊਟੀ ਨਿਭਾ ਰਹੇ ਨੇ ਸਾਰੀਆਂ ਮੈਂ ਇੱਥੇ ਬੇਲਾ ਬੈਠਾ ਹਾਂ ਮੈਨੂੰ ਇਹਨਾਂ ਨੇ ਇਹ ਦੁਬਾਰਤ ਮੈਂ ਮਾਸਾ ਮਸਾ ਮਿੰਤਾ ਕਰਕੇ ਮੇਰੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਜੀ ਤੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਰਿਜ਼ਲਟ ਆਉਣਾਗਾ ਮੈਨੂੰ ਕੁਝ ਦਿਨ ਦੀ ਮੌੜਤ ਦਿੱਤੀ ਜਾਵੇ ਤੇ ਇਹਨਾਂ ਨੇ ਮੈਂ ਉਹ ਕੁਝ ਦਿਨ ਕਹਿ ਕੇ ਤੇ ਮੈਨੂੰ ਕਹੇ ਤੁਸੀਂ ਡਿਊਟੀ ਨਹੀਂ ਕਰਨੀ ਗੁਰਦੁਆਰਾ ਸਾਹਿਬ ਮੈਨੂੰ ਅੰਦਰੋਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਣ ਦਿੰਦੇ ਜਦ ਕਿ ਇੱਥੇ ਕੋਈ ਰੋਕ ਟੋਕ ਨਹੀਂ ਹੈ ਜਾ ਸਕਦੇ ਆਗੇ ਪਰ ਇਹਨਾਂ ਦੀ ਐਨੀ ਇੱਥੇ ਧੱਕਾਸ਼ਾਹੀ ਹੈ ਜੀ ਮੈਂ ਆਪਣੇ ਇੱਥੇ ਕਮਰੇ ਦੇ ਵਿੱਚ ਨਜ਼ਰ ਬੰਦਾਂ ਸੋ ਇਹ ਮੈਂ ਬੇਨਤੀ ਇਹੀ ਕਰਦਾਗਾ ਕਿ ਦੇਖੋ ਇਸ ਸਥਾਨ ਤੇ ਕਮੇਟੀ ਨੂੰ ਤਾਂ 40 ਸਾਲ ਹੋ ਗਏ ਹਨ ਕਮੇਟੀ ਦਾ 40 ਸਾਲ ਦੀ ਕਾਬਜ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਆ ਜਿਹੜੀ ਬੀਬੀ ਦੀ ਗੱਲ ਕਰਕੇ ਹਟਿਆ ਜੋ ਨਿਸ਼ਕਾਮ ਸੇਵਾ ਸੁਖਮਨੀ ਸਾਹਿਬ ਦੀ ਪ੍ਰਧਾਨ ਹੈ। ਉਸ ਬੀਬੀ ਨੇ ਇੱਥੇ ਇੱਕ ਬਜ਼ੁਰਗ ਸਾਡੇ ਸੇਵਾਦਾਰ ਜੋ ਦਿਨ ਰਾਤ ਇਥੇ ਬਚਾਰੇ ਸੇਵਾ ਕਰਦੇ ਨੇ ਬਜ਼ੁਰਗ ਨੇ 70 ਸਾਲ ਦੀ ਉਹਨਾਂ ਦੀ ਉਮਰ ਹੈ। ਉਹਨਾਂ ਨੂੰ ਉਹ ਭੈੜੇ ਲਫ਼ਜ਼ ਬੋਲੇ ਨੇ ਉਹ ਗੰਦੀਆਂ ਗਾਲਾਂ ਕੱਢ ਕੇ ਸਾ ਇੱਥੇ ਅਤੇ ਇਹਨੇ ਬੇਪੱਤੀ ਕੀਤੀ ਉਸ ਬੰਦੇ ਦੀ ਅਤੇ ਉਹ ਵਿਚਾਰੇ ਕਹਿੰਦੇ ਰਹੇ ਕਿ ਸਾਡੀ ਇੱਕ ਮਦਦ ਕਰੋ ਇਹ ਬੀਬੀ ਨੇ ਮੇਰਾ ਇਸ ਤਰ੍ਹਾਂ ਮੇਰੀ ਬੇਪੱਤੀ ਕੀਤੀ ਹੈ ਮੇਰੀ ਬੇਇੱਜ਼ਤੀ ਕੀਤੀ ਹੈ ਗਾਲਾਂ ਕੱਢੀਆਂ ਨੇ ਮੇਰੀਆਂ ਮੇਰੀ ਦਾੜੀ ਪੱਟੜ ਤੱਕ ਗਈ ਹੈ ਪਰ ਇਹਨਾਂ ਨੇ ਉਸ ਬੀਬੀ ਨੂੰ ਬਚਾਇਆ ਅਤੇ ਸੱਚ ਦੀ ਗੱਲ ਨਹੀਂ ਸੁਣੀ ਸੋ ਕਹਿਣ ਦਾ ਭਾਵ ਹੈ ਵੀਰੋ ਕਿ ਇੱਥੇ ਮੇਰੇ ਪ੍ਰਵਾਸੀ ਵੀਰ ਵੀ ਰਹਿੰਦੇ ਨੇ ਭਾਂਵੇਂ ਹਿੰਦੂ ਧਰਮ ਨੂੰ ਪੂਜਦੇ ਨੇ ਉਹ ਉਹ ਵੀ ਮੇਰੇ ਵੀਰ ਨੇ ਕੋਈ ਗੱਲ ਨਹੀਂ ਮੈਨੂੰ ਉਹਨਾਂ ਨਾਲ ਕੋਈ ਇਤਰਾਜ਼ ਨਹੀਂ ਹੈ ਹਿੰਦੂ ਧਰਮ ਦੇ ਇੱਥੇ ਕਲੀਨ ਸੇਵ ਉਹ ਰਹਿੰਦੇ ਨੇਗੇ ਉਹਨਾਂ ਨਾਲ ਮੇਰਾ ਕੋਈ ਬਿਤਕਰਾ ਨਹੀਂ ਹੈ ਪਰ ਮੇਰੇ ਕਹਿਣ ਦਾ ਭਾਵ ਉਹ ਤਾਂ ਆਪਣੀ ਤੀਜੀ ਪੀੜੀ ਪਾਦ ਰਹੇ ਨੇ ਪਰ ਗ੍ਰੰਥੀ ਇੱਥੇ 6 ਮਹੀਨੇ ਨਹੀਂ ਟਿਕਦਾ ਹੁਣ ਮੈਂ ਇਹ ਹੀ ਬੇਨਤੀ ਕਰਨਾ ਚਾਹੁੰਦਾਗਾ ਕਿ ਇੱਥੇ ਜੋ ਸਾਨੂੰ ਮੈਨੂੰ ਰੋਕਿਆ ਜਾਂਦਾ ਹੈ ਆਵਾਜ਼ ਨੂੰ ਦਬਾਇਆ ਜਾਂਦਾ ਹੈ ਕਿ ਜਿਹੜੀ ਗੱਲ ਅਸੀਂ ਕਹੇ ਤੇ ਉਹ ਗੱਲ ਤੋਂ ਬੋਲ ਦੂਜੀ ਗੱਲ ਨਹੀਂ ਬੋਲਣੀ ਮੈਂ ਕਹਾਂ ਜੀ ਸੇ ਮੈਨੂੰ ਕਥਾ ਕਰਨ ਦਿੱਤੀ ਜਾਵੇ ਕਦੇ ਕਥਾ ਨਹੀਂ ਕਰਨ ਦਿੰਦੀ ਕਥਾ ਨਹੀਂ ਕਰਨੀ ਤੁਸੀਂ ਜੇ ਕੋਈ ਮੈਂ ਇਮਾਨਦਾਰੀ ਦੀ ਗੱਲ ਕਰਦਾ ਜਾਂ ਕੋਈ ਹੋਰ ਸੱਚ ਦੀ ਗੱਲ ਕਰਦਾ ਉਹ ਤੋਂ ਰੋਕਿਆ ਜਾਂਦਾ ਹੈ ਥੋੜੀ ਜਿਹੀ ਕੋਈ ਗੱਲ ਹੋ ਜੇ ਇਹ ਭਾਈ ਸਾਹਿਬ ਇਸ ਤਰ੍ਹਾਂ ਕਰਦੇ ਨੇ ਲਾਂਬੇ ਕਿਹੜੀ ਗੱਲਾਂ ਦੇਂਦੇ ਨੇ ਅਰਦਾਸ ਕਰਦੇ ਕਰਦੇ ਥੋੜਾ ਜਿਹਾ ਇਸ ਤਰ੍ਹਾਂ ਜੋ ਇੱਕ ਦੋ ਵਾਰੀ ਮੂੰਹ ਸਾਫ਼ ਕਰ ਲਿਆ ਇਹ ਮੂੰਹ ਸਾਫ਼ ਕਰਦੇ ਨੇ ਜੀ ਬਾਰ-ਬਾਰ ਇਹ ਲੱਤਾਂ ਥੋੜੀ ਜਿਹੀ ਇਸ ਤਰ੍ਹਾਂ ਇਸ ਤਰ੍ਹਾਂ ਅਰਦਾਸ ਦੇ ਵਿੱਚ ਇਸ ਤਰ੍ਹਾਂ ਖੜਦੇ ਨੇ ਇਹੋ ਜਿਹੀਆਂ ਗੱਲਾਂ ਤੇ ਟੋਕਾ ਟਕਾਈ ਕੀਤੀ ਜਾਂਦੀ ਹੈ ਸੋ ਮੇਰੀ ਬੇਨਤੀ ਇਹੀ ਹੈ ਜੀ ਕਿ ਸਾ ਮੇਰੀ ਇਸ ਵਿਸ਼ੇ ਤੇ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਇਨਸਾਫ ਦਿੱਤਾ ਜਾਵੇ ਨਹੀਂ ਤਾਂ ਸੰਗਤ ਜੀ ਹੀ ਮੇਰੀ ਬੇਨਤੀ ਹੈ ਕਿ ਉਸ ਸਮੇਂ ਜੋ ਮੈਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਸੋ ਕੋਈ ਆ ਗਿਆ ਸੀ ਇਸ ਕਰਕੇ ਮੈਨੂੰ ਵਿੱਚ ਪਾਉਸ ਕਰਨਾ ਪਿਆ ਸੋ ਸੰਗਤ ਜੀ ਇਹ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਇੱਥੋਂ ਦੇ ਪ੍ਰਧਾਨ ਜੀ ਨੇ ਅੱਜ ਤੋਂ 4 1/2 ਮਹੀਨੇ ਪਹਿਲਾਂ ਜ ਜੇ ਮੇਰੀ ਗੱਲਬਾਤ ਹੋਈ ਸੀ ਉਹਨਾਂ ਨਾਲ ਤੇ ਉਹਨਾਂ ਨੇ ਮੈਨੂੰ ਇਸੇ ਗੱਲ ਇੱਕ ਗੱਲ ਸੰਗ ਸਾਹ ਕਹੀ ਸੀ ਕਿ ਤੈਨੂੰ ਕੱਢ ਕੇ ਹਟੋ ਤੈਨੂੰ ਉਹ ਧਿਆਨ ਦੇ ਵਿੱਚ ਕਿਤੇ ਡਿਊਟੀ ਨਹੀਂ ਕਰਨ ਦੇ ਸੇ ਉਹਨਾਂ ਦੀ ਗੱਲ ਸਹੀ ਹੋ ਰਹੀ ਹੈ ਤੇ ਉਹਨਾਂ ਨੇ ਮੈਨੂੰ ਇੱਥੋਂ ਵੀ ਕੱਢਤਾ ਤੇ ਸੰਗਤ ਜੀ ਆਹ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਵਿਕਾਊ ਹੈ ਤੇ ਆਹਾ ਅੱਜ ਗਰੰਥੀ ਸਿੰਘ ਵਾਲਾ ਜਿਹੜਾ ਸਲੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾਗਾ ਅਤੇ ਆ ਜਿਹੜੀ ਸਾਨੂੰ ਦੇਖ ਕੇ ਜਾ ਕੇ ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ ਭਾਈ ਜੀ ਕਹਿੰਦੇ ਹਨ ਪਰ ਇਹ ਸਾਨੂੰ ਕਹੇ ਜ ਸਾਡੇ ਨਾਲ ਬਿਹੇਵ ਕਰਦੇ ਨੇ ਸੰਗਤ ਇਸ ਗੁਰੂ ਘਰ ਦੇ ਵਿੱਚ ਜੋ ਸੰਗਤ ਆਉਂਦੀ ਹੈ ਉਹ ਬਹੁਤ ਚੰਗੀ ਹੈ ਬਹੁਤ ਸਾਡਾ ਸਤਿਕਾਰ ਕਰਦੀ ਹੈ ਪਰ ਸੰਗਤ ਦੇ ਆਪਦੀ ਮਜਬੂਰੀ ਹੋ ਜਾਂਦੀ ਐ ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਐ ਗੁਰਚੰਨ ਸਿੰਘ ਜੀ ਛੀਨਾ ਜਸਪਾਜੀ ਨੇ ਕਰਨੈਲ ਸਿੰਘ ਜੀ ਨੇ ਮਨਪ੍ਰੀਤ ਸਿੰਘ ਵੀਰ ਜੀ ਨੇ ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ ਮੇਜਰ ਸਿੰਘ ਜੀ ਨੇ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਐ ਤੇ ਮੇਰੇ ਨਾਲ ਖੜੇ ਨੇ ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ ਸੋ ਮੈਂ ਸੰਗਤ ਜੀ ਆ ਲੋ ਇਹ ਨਾ ਸਮਝੋ ਕਿ ਮੈਂ ਇਹ ਤਿਆਗ ਰਿਹਾ ਮੇਰਾ ਦਰਦ ਸਮਝੋ ਸਾਡੇ ਗੁਰਨਥੀ ਸਿੰਘ ਦਾ ਦਰਦ ਸਮਝੋ ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਆਹ ਦਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਇਹ ਮੈਂ ਕਦੇ ਨਹੀਂ ਉਤਾਰਾਂਗਾ ਅਗੰਧਰਾ ਮੈਂ ਕਦੇ ਨਹੀਂ ਉਤਾਰਾਂਗਾ ਕੋਈ ਗੱਲ ਨਹੀਂ ਇਹ ਕੜਮ ਚੌਧਰੀ ਨੇ ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਵਾਜ ਉਠਾਊਗਾ ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ ਅ ਜਥੇਦਾਰ ਜੀ ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ ਜਿਸ ਦੇ ਵਿੱਚੋਂ ਇੱਕ ਸਹਿਜਤਾਰੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨੀ ਹੋਈ ਐ ਤੂੰ ਆਪਣੀ ਦਾੜੀ ਵੀ ਰੱਖ ਸੋਹਣੇ ਲੱਗੇਗਾ ਆ ਜਥੇਦਾਰ ਜੀ ਜਿਨ੍ਹਾਂ ਦੇ ਦਾੜੀਆਂ ਰੱਖੀਆਂ ਹੋਈਆਂ ਨੇ ਉਹਨਾਂ ਵਾਰ ਦਾ ਸੋਚੋ ਉਹਨਾਂ ਨਾਲ ਕੀ ਹਾਲ ਹੋ ਰਿਹਾ ਸੋ ਐਨੀਆਂ ਕੇ ਬੇਤਿਆਂ ਨੇ ਸੰਗਤ ਜੀ ਮੇਰੇ ਪ੍ਰਬੰਧ ਕਰਨੀਆਂ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਐ ਲੁਧਿਆਣਾ ਦੇ ਵਿੱਚ ਐਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੌੜੇ ਤਕੜੇ-ਤਕੜੇ ਕਾਰੋਬਾਰ ਨੇ ਕਿਸੇ ਵੀ ਗੋਸਿਕ ਵੀਰ ਨੂੰ ਜੋ ਕੋਈ ਮੇਰੇ ਲੈ ਕੇ ਸੇਵਾ ਹੋ ਮੈਂ ਕੋਈ ਡਿਊਟੀ ਕਰ ਸਕਾਂ ਆ ਉਹਦੇ ਬੱਚਿਆਂ ਦਾ ਪਰਵਾਹ ਆਪਣੇ ਪਰਿਵਾਰ ਦਾ ਢਿੱਡ ਪਰ ਸਕਾਂ ਮੈਨੂੰ ਛੋੜੀ-ਮੋਟੀ ਕੋਈ ਨੌਕਰੀ ਮਿਲ ਜਾਵੇ ਕਿਉਂਕਿ ਮੈਨੂੰ ਇਹਨਾਂ ਨੇ ਹੋਰ ਕਿਸੇ ਗੁਰਦੁਆਰੇ ਲੱਗਣ ਨਹੀਂ ਦੇਣਾ ਇਹਨਾਂ ਨੇ ਕਿਉਂਕਿ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਜੀ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਐਸੇ ਹੱਥ ਵੱਡੇ ਨੇ ਕਿ ਉੱਥੇ ਵੇਤੋਂ ੱੱਕੇ ਨਾਲ ਸੈਨ ਕਰਾਏ ਨੇ ਵਿੱਚ ਪੈਰਾ ਛੱਡ ਦਿੱਤਾ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇ ਇਸ ਵੇਲੇ ਮੈਂ ਆਪਣੇ ਕਮਰੇ ਦੇ ਵਿੱਚ ਖੜਾ ਹਾਂ ਸਾਰਾ ਕੁਝ ਇੱਕ ਕਮਰਾ ਹੈ ਉਹ ਲੋਕ ਦੇ ਦੋ ਤਿੰਨ ਚਾਬੀਆਂ ਜਿਹੜੀਆਂ ਹੁੰਦੀਆਂ ਨੇ ਮੇਰੇ ਕੋਲ ਸਿਰਫ ਇੱਕ ਚਾਬੀ ਹੈ ਉਹਦੀਆਂ ਬਾਕੀ ਚਾਬੀਆਂ ਪ੍ਰਬੰਧਕਾਂ ਕੋਲ ਹੀ ਨੇ ਕਿ ਕੰਨ ਨੂੰ ਇੱਥੇ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸਾਜ਼ਿਸ਼ ਦੇ ਨਾਲ ਮੈਨੂੰ ਮੇਰੇ ਤੇ ਹੋਰ ਕੋਈ ਇਹ ਅਟੈਕ ਕਰ ਸਕਦੇ ਨੇ ਮੈਨੂੰ ਇਸ ਗੱਲ ਦਾ ਖਤਰਾ ਹੈ ਮੈਂ ਇਸ ਇਹ ਗੁਰਦੁਆਰਾ ਸਾਹਿਬ ਛੱਡ ਕੇ ਜਾ ਰਿਹਾ। ਕੱਲ ਨੂੰ ਮੇਰੇ ਨਾਲ ਕੋਈ ਵਦੀਕੀ ਹੁੰਦੀ ਹੈ ਕਿਉਂਕਿ ਮੈਂ ਤਾਂ ਆਪ ਦਾ ਪਰਿਵਾਰ ਤਾਂ ਮੈਂ ਆਪ ਦਾ ਸੇਵ ਕਰ ਦਿੱਤਾ ਆਪਣੇ ਘਰ ਪਹੁੰਚਾ ਦਿੱਤਾ। ਮੇਰਾ ਪਰਿਵਾਰ ਜਿੱਥੇ ਰੁਕੇ ਗਏ ਮੇਰੇ ਬੱਚੇ ਮੇਰੇ ਬੱਚੇ ਰੁਕੇ ਗਏ ਜਿੱਥੇ ਮੈਂ ਕਿੱਥੇ ਜਾਵਾਂ? ਮੈਂ ਮੈਨੂੰ ਉਹ ਨਹੀਂ ਚਾਹੁੰਦਾ। ਮੈਂ ਰੋਣਾ ਨਹੀਂ ਸੀ ਚਾਹਤਾ ਪਰ ਇਹ ਲੋਰ ਨੇ ਰੋ ਮਜੂਰ ਕਰ ਦਿੱਤਾ ਇਹਨਾਂ ਨੂੰ ਜਦ ਮਜੂਰ ਕਰ ਦਿੱਤਾ ਰੋਣਾ ਤਾ ਤਸ ਕਿੱਥੇ ਜਾਈਏ ਇਹ ਮਜਬੂਰੀ ਕਰਕੇ ਕਿਉਂ ਬੱਕਿਆ ਗ੍ਰਾਂਥੀ ਕਿਉਂ ਮਰ ਕੇ ਕਿਉਂ ਇਹਨਾਂ ਦੀ ੱੱਕੇ ਇਸ ਤਰ੍ਹਾਂ ਚੱਲੀ ਜਾਊਗਾ ਮੇਰੀ ਗਲਤੀ ਕੀ ਹੈ ਮੈਂ ਪੁੱਛੀ ਜੇ ਮੇਰੀ ਗਲਤੀ ਦੱਸੋ ਮੇਰੀ ਗਲਤੀ ਵੀ ਨਹੀਂ ਦੱਸ ਰਹਾ ਇਹ ਉਹ ਗੁਰੂ ਕੇ ਪ੍ਰਬੰਧਕ ਕੋ ਉਹ ਉਹ ਕਰਮ ਚੌਧਰੀ ਹੋ ਓਏ ਪੁੱਜੜੋ ਤੁਸੀਂ ਮੇਰੇ ਪੁੱਛੇ ਨਾਲ ਪਵੇਖ ਸਾਗੇ ਤੁਸੀਂ ਸਾਰਾ ਕੁਝ ਕਾ ਗਏ ਮੇਰੀ ਰੋਚੀ ਨੂੰ ਕਿੱਥੇ ਲੱਤ ਤੁਹਾਰੀ ਹੈ ਤੁਸੀਂ ਮੈਂ ਔਰ ਕੀ ਕਰਾਂ ਮੈਨੂੰ ਗੁਰੂੜ ਟੱਕੜਾ ਬਣਾਇਆ ਮੈਂ ਰੋਣਾ ਨਹੀਂ ਚਾਹੁੰਦਾ ਪਰ ਮਜਬੂਰੀ ਹੋ ਗਈ ਹੈ ਜੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਇੱਥੇ ਜੋ ਤੱਕਾ ਚੱਲ ਰਿਹਾ ਹੈ ਨਾਲ ਹੀ ਬੇਨਤੀ ਕਰਾਂਗਾ ਇਸ ਇਲਾਕੇ ਦੇ ਮੌਜੂਦਾ ਐਮਐਲਏ શ્રી ਮਦਨ ਲਾਲ ਚੌਧਰੀ ਬੱਗਾ ਜੀ ਉਹਨਾਂ ਦਾ ਇਲਾਕਾ ਹੈਗਾ ਉਹ ਵੀ ਆ ਕੇ ਇੱਥੇ ਦੇਖਣ ਤੇ ਉਹਨਾਂ ਦੇ ਨੁਮਾਇंदे ਇੱਥੇ ਕੀ ਕਰ ਰਹੇ ਨੇ ਕੀ ਉਹ ਸੱਚ ਦਾ ਸਾਥ ਦੇ ਰਹੇ ਨੇਗੇ ਜਾਂ ਇੱਥੇ ਕਿਉਂਕਿ ਜਿੱਦੇ ਮੈਨੂੰ ਉੱਪਰ ਤੱਕ ਮੇਰੇ ਕਮਰੇ ਤੱਕ ਆ ਗਿਓ ਮੇਰੇ ਕਮਰੇ ਤੱਕ ਤੱਕੇ ਸ਼ਾਹੀ ਨਾਲ ਉਹਨਾਂ ਨੇ ਮੇਰਾ ਸਾਰਾ ਕੁਝ ਹੋ ਕਰਾਇਆਗਾ ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ ਮੈਨੂੰ ਪਤਾ ਮੈਂ ਕਿੱਥੇ ਜਾਵਾਂਗਾ ਸੋ ਇਹ ਬੇਤੀ ਸੰਗਤ ਨੇ ਪ੍ਰਵਾਨ ਕਰਨੀ ਸੀ ਸੋ ਇਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਾਂਦੇ ਆ ਆਰਐਸਸ ਸਾਡੇ ਆ ਘਰਤੀ ਆਰਐਸਸ ਨੇ ਸਾਨੂੰ ਬਨੋ ਕਾਤਾ ਸਾਡੇ ਸਿੱਖਾਂ ਨੂੰ ਪਰਮਾਉਂਦੀ ਹੈ 크੍ਰਿਸਚਨ ਇਸਾਈ ਧਰਮ ਸਾਨੂੰ ਐ ਕਰਦਾਗਾ ਪਰ ਉਹਨਾਂ ਦਾ ਕੀ ਕਸੂਰ ਹੈ ਆਇਨਾ ਇਹਨਾਂ ਬੁੱਤਰਾ ਨੂੰ ਵੀ ਦੇਖੋ ਆਕੜਾ ਮਚੌਧਰਾਂ ਨੂੰ ਵੀ ਦੇਖੋ ਇਹਨਾਂ ਨੂੰ ਵੀ ਆ ਕੇ ਦੇਖੋ ਵੀ ਕੀ ਸਾਡੇ ਨਾਲ ਹੋ ਰਿਹਾ ਸਾਡੇ ਸਿੱਖ ਸਾਡੇ ਸਿੱਖਾਂ ਵਾਲੇ ਕੀ ਕਰ ਰਹੇ ਨੇਗੇ ਸੋ ਇਹ ਬੇਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਤਾਂ ਕਿ ਮੈਨੂੰ ਬੜਾ ਦੁੱਖ ਹੁੰਦਾ ਉਸ ਵੇਲੇ ਜਦ ਮੇਰੀ ਛੇਛਾਲਾ ਦੀ ਬੱਚੀ ਨੇ ਮੈਨੂੰ ਆ ਪੁੱਛਿਆ ਕਿ ਡੈਡੀ ਤੁਸੀਂ ਕਿਦਰ ਕਿਉਂ ਨਹੀਂ ਕਰ ਰਹੇ ਹੋ ਤੁਸੀਂ ਬਾੜ ਕਿਉਂ ਨਹੀਂ ਕਰ ਲ ਜਾਂਦੇ ਗੁਰਦੁਆਰੇ ਮੈਂ ਮੇਰੇ ਘੋਸ ਵੇਲੇ ਜਵਾਬ ਨਹੀਂ ਸੀਗਾ ਉਸ ਵੇਲੇ ਸੋ ਮੈਂ ਇਮੋਸ਼ਨਲੀ ਤੁਹਾਨੂੰ ਕਰ ਰਿਹਾ ਕਿਸੇ ਗੱਲ ਤੋਂ ਪਰ ਇਹ ਮੇਰੀ ਮਜਬੂਰੀ ਹੋ ਗਈ ਹੈ ਕਿ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈ ਤੇ ਮੈਨੂੰ ਇਹ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਜੂ ਕਿਸੇ ਨ ਕਿਸੇ ਜੱਥੇਦਾਰ ਤੇ ਕਿਸੇ ਨ ਕਿਥੇ ਸਿੱਖ ਸਿੱਖਾਂ ਨੂੰ ਚਾਣ ਵਾਲੇ ਸਾਨੂੰ ਸਤਕਾਰ ਦੇਣ ਵਾਲੇ ਬਹੁਤੇ ਨੇ ਇਹ ਨਹੀਂ ਕਿ ਹਜੇ ਗੁਰੂ ਘਰ ਚ ਸਾਰਾ ਕੁਝ ਹੀ ਖਤਮ ਹੋ ਗਿਆ ਹੈਗੇ ਨੇ ਹਜੇ ਵੀ ਮੈਨੂੰ ਵਿਸ਼ਵਾਸ ਹੈ ਕਿ ਮੇਰੀ ਮੇਰੀ ਪੱਖ ਮੇਰਾ ਸੁਣਿਆ ਜਾਵੇ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਇਹ ਨਹੀਂ ਇੱਕ ਕੱਲ ਮੇਰਾ ਪੱਖ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਕਿ ਉਹਨਾਂ ਉਹ ਕੀ ਕਰਦੇ ਨੇ ਮੇਰੀ ਕੀ ਗਲਤੀ ਹੈ ਤੇ ਇੱਥੇ ਸੰਗਤ ਤੋਂ ਵੀ ਅੱਗੇ ਪੁੱਛਿਆ ਜਾਵੇ ਵੀ ਕੀ ਕੀ ਇੱਥੇ ਹੁੰਦਾਗਾ ਸੋ ਐਨਏ ਬੇਨਤੀ ਮੇਰੀ ਪ੍ਰਵਾਨ ਕਰਨੀ ਜੀ